ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ BA semester 5th Punjab University Chandigarh students ਦੇ ਲਈ ਪੰਜਾਬੀ ਲਾਜ਼ਮੀ ਦੀ ਜਿਹੜੀ ਕਿ ਤਿਆਰੀ ਸ਼ੁਰੂ ਕੀਤੀ ਹੋਈ ਆ। ਹਰ ਇੱਕ ਸਬਜੈਕਟ ਦੀ ਆਪਾਂ ਤਿਆਰੀ ਜਿਹੜੀ ਸਟਾਰਟ ਕੀਤੀ ਹੋਈ ਆ ਤੇ ਜਿਹੜੇ ਆਪਣੇ ਵੀਡੀਓਜ਼ ਨੇ ਉਹ ਪਲੇਲਿਸਟ ਬਣੀ ਹੋਈ ਆ BA semester 5th ਦੀ, ਉਹਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ ਸਾਰੀਆਂ। ਹਾਂਜੀ, ਇਸ ਦੇ ਵਿੱਚ ਆਪਾਂ ਜਿਹੜੇ ਕਿ ਪੰਜਾਬੀ ਲਾਜ਼ਮੀ ਦੇ ਜਿਹੜੇ ਆਪਣੇ ਕਵਿਤਾ ਭਾਗ ਹੈ, ਇਹਨਾਂ ਦੇ ਜਿਹੜੇ ਕਵਿਤਾਵਾਂ ਨੇ, ਰਚਨਾਵਾਂ ਨੇ, ਇਹਨਾਂ ਦੇ ਵਿਸ਼ਾ ਵਸਤੂ, ਸਾਰ ਤੇ ਕੇਂਦਰੀ ਭਾਵ ਕਰ ਰਹੇ ਹਾਂ। ਸੋ ਪਹਿਲੀਆਂ ਜਿਹੜੇ 6 ਰਚਨਾਵਾਂ ਨੇ ਉਹਨਾਂ ਦੀ ਵੀਡੀਓਜ਼ ਅਪਲੋਡ ਹੋ ਚੁੱਕੀਆਂ ਨੇ। ਹੁਣ ਆਪਾਂ 7 ਔਰ 8 ਕਰਾਂਗੇ। 7th ਹੈਗੀ ਆ ਗਰਭਵਾਸ ਮਹਿ। ਹਾਂਜੀ, ਇਸ ਦਾ ਸਾਰ, ਵਿਸ਼ਾ ਵਸਤੂ, ਫੇਰ ਕੇਂਦਰੀ ਭਾਵ। ਗਰਭਵਾਸ ਮਹਿ ਸ਼ਬਦ ਭਗਤ ਕਬੀਰ ਜੀ ਦੀ ਰਚਨਾ। ਇਸ ਵਿੱਚ ਕਬੀਰ ਜੀ ਬ੍ਰਾਹਮਣ ਦੇ ਉੱਚੀ ਜਾਤ ਨਾਲ ਸੰਬੰਧਿਤ ਹੋਣ, ਮਤਲਬ ਕਿ ਬ੍ਰਾਹਮਣ ਜਿਹੜਾ ਉਹਦੀ ਉੱਚੀ ਜਾਤ ਨਾਲ ਸੰਬੰਧਿਤ ਹੋਣ ਦੇ ਵਿਚਾਰ ਤੇ ਉਹਦਾ ਹੰਕਾਰ ਦਾ ਜਿਹੜਾ ਕਿ ਤਰਕਪੂਰਵਕ ਖੰਡਨ ਕੀਤਾ। ਹਾਂਜੀ, ਕਬੀਰ ਜੀ ਕਹਿੰਦੇ ਨੇ ਕਿ ਕੋਈ ਕਿਵੇਂ ਉੱਚੀ ਜਾਤ ਦਾ ਬ੍ਰਾਹਮਣ ਬਣ ਗਿਆ, ਕਿਉਂਕਿ ਮਾਂ ਦੇ ਪੇਟ ਦੇ ਵਿੱਚ ਤਾਂ ਸਾਰੇ ਜੀਵ ਇੱਕੋ ਜਿਹੇ ਹੁੰਦੇ ਨੇ ਤੇ ਬ੍ਰਾਹਮਣ ਨੂੰ ਆਪਣੇ ਆਪ ਨੂੰ ਵੱਖਰਾ ਤੇ ਉੱਚੀ ਜਾਤ ਦਾ ਦੱਸ ਕੇ ਆਪਣਾ ਜਨਮ ਅਜਾਈ, ਮਤਲਬ ਕਿ ਅਜਾਈ ਕੀ ਹੁੰਦਾ, ਵਿਅਰਥ ਨਹੀਂ ਗਵਾਉਣਾ ਚਾਹੀਦਾ, ਕਿਉਂਕਿ ਸਾਰੇ ਜੀਵਾਂ ਦੀ ਉਤਪਤੀ, ਮਤਲਬ ਕਿ ਸਾਰੇ ਜੀਵ ਆ ਜਿਹੜੇ ਕਿ ਉਹ ਪਰਮਾਤਮਾ ਦੇ ਅੰਸ਼ ਤੋਂ ਹੀ ਪੈਦਾ ਹੁੰਦੇ ਨੇ। ਸਭ ਦਾ ਮੂਲ ਕਾਰਨ ਪਰਮਾਤਮਾ ਆਪ ਹੈ। ਜਦੋਂ ਜੀਵ ਮਾਂ ਦੇ ਪੇਟ ਦੇ ਵਿੱਚ ਹੁੰਦਾ ਤਾਂ ਕਿਸੇ ਨੂੰ ਇਹ ਸਮਝ ਨਹੀਂ ਹੁੰਦੀ ਕਿ ਉਹ ਕਿਸ ਕੁਲ ਦੇ ਨਾਲ ਸੰਬੰਧਿਤ ਹੈ। ਜੇਕਰ ਕੋਈ ਸੱਚਮੁੱਚ ਬ੍ਰਾਹਮਣ ਹੈ ਤਾਂ ਉਹ ਬ੍ਰਾਹਮਣੀ ਦੇ ਪੇਟ ਤੋਂ ਪੈਦਾ ਹੋਇਆ, ਤਾਂ ਉਹ ਕਿਸੇ ਹੋਰ ਰਾਹੇ ਕਿਉਂ ਨਹੀਂ ਜਨਮਿਆ? ਦੂਜਿਆਂ ਦੀ ਵਾਂਗ ਹੀ, ਮਤਲਬ ਕਿ ਉਹ ਕਹਿੰਦੇ ਨੇ ਵੀ ਬਰਥ ਹੈ ਜਿਹੜਾ ਕਿ ਹਰ ਇੱਕ ਦਾ, ਚਾਹੇ ਕੋਈ ਨੀਵੀਂ ਕਾਸਟ ਦਾ, ਚਾਹੇ ਕੋਈ ਅੱਪਰ ਕਾਸਟ ਨਾਲ ਬਿਲੋਂਗ ਕਰਦਾ, ਹਰ ਇੱਕ ਦਾ ਇੱਕੋ ਢੰਗ ਦੇ ਨਾਲ ਹੁੰਦਾ, ਠੀਕ ਹੈ। ਤਾਂ ਇਹ ਕਿਹਾ ਹੋਇਆ ਵੀ ਉਹ ਫਿਰ ਹੋਰ ਕਿਸੇ ਰਾਹੇ ਕਿਉਂ ਨਹੀਂ ਆਇਆ ਫਿਰ, ਜੇ ਉਹ ਉੱਚੀ ਜਾਤ ਦਾ ਸੀ, ਮਾਂ ਦੇ ਪੇਟ ਤੋਂ ਹੀ ਕਿਵੇਂ, ਠੀਕ ਹੈ। ਦੂਜਿਆਂ ਦੇ ਵਾਂਗ ਜੰਮ ਕੇ ਤੁਸੀਂ ਕਿਸ ਤਰ੍ਹਾਂ ਬ੍ਰਾਹਮਣ ਬਣ ਗਏ? ਮਤਲਬ ਕਿ ਜਿਵੇਂ ਦੂਜੇ ਬੱਚਿਆਂ ਦਾ ਜਿਹੜੇ ਲੋਅਰ ਕਾਸਟ ਹੈ, ਜਿਵੇਂ ਉਹਨਾਂ ਦਾ ਬਰਥ ਹੁੰਦਾ, ਸੇਮ ਉਸੇ ਤਰੀਕੇ ਨਾਲ ਅੱਪਰ ਕਾਸਟ ਦੇ ਲੋਕਾਂ ਦਾ ਜਿਹੜਾ ਬਰਥ ਹੁੰਦਾ। ਤਾਂ ਫਿਰ ਕਹਿੰਦਾ ਵੀ ਕਿਵੇਂ ਉਹ ਬ੍ਰਾਹਮਣ ਬਣ ਗਏ ਅਤੇ ਕਿਵੇਂ ਅਸੀਂ ਸ਼ੂਦਰ ਰਹਿ ਗਏ? ਸਾਡੇ ਸਰੀਰ ਵਿੱਚ ਕਿਵੇਂ ਨਿਰਾ ਲਹੂ ਹੈ ਅਤੇ ਤੁਹਾਡੇ ਸਰੀਰ ਵਿੱਚ ਕਿਵੇਂ ਲਹੂ ਦੀ ਥਾਂ 'ਤੇ ਦੁੱਧ ਆ? ਅਸਲ ਦੇ ਵਿੱਚ ਕੋਈ ਜਨਮ ਕਰਕੇ ਉੱਚਾ ਨਹੀਂ ਹੁੰਦਾ, ਸਗੋਂ ਪਰਮਾਤਮਾ ਦਾ ਨਾਮ ਸਿਮਰਨ ਕਰਕੇ ਹੀ ਉੱਚਾ ਹੁੰਦਾ। ਜਿਸ ਕਰਕੇ ਜਿਹੜੇ ਲੋਕ ਜਨਮ ਕਰਕੇ ਜਾਤ ਦਾ ਹੰਕਾਰ ਕਰਦੇ ਨੇ, ਮਾਣ ਕਰਦੇ ਨੇ, ਉਹ ਆਪਣਾ ਜਨਮ ਅਜਾਈ ਕੀ ਹੁੰਦਾ, ਵਿਅਰਥ ਗਵਾਉਂਦੇ ਨੇ। ਅੱਗੇ ਦਾ ਕੇਂਦਰੀ ਭਾਵ ਆ, ਉੱਚੀ ਜਾਤ ਦਾ ਹੰਕਾਰ ਜਿਹੜਾ ਕਿ ਫੋਕਾ ਵਿਅਰਥ ਹੈ। ਕੋਈ ਜਨਮ ਕਰਕੇ ਨਾ ਤਾਂ ਕੋਈ ਉੱਚਾ ਹੁੰਦਾ ਅਤੇ ਨਾ ਹੀ ਕੋਈ ਨੀਵਾਂ ਹੁੰਦਾ, ਸਗੋਂ ਪਰਮਾਤਮਾ ਦਾ ਨਾਮ ਸਿਮਰਨ ਕਰਕੇ ਹੀ ਕੋਈ ਵੀ ਜਿਹੜਾ ਕਿ ਉੱਚਾ ਹੋ ਸਕਦਾ, ਠੀਕ ਹੈ। ਮਤਲਬ ਕਿ ਜਦੋਂ ਕੋਈ ਪਰਮਾਤਮਾ ਨਾਮ ਸਿਮਰਨ ਕਰਦਾ ਤਾਂ ਹੀ ਉੱਚਾ ਹੁੰਦਾ। ਅੱਗੇ ਹੈਗਾ ਨੰਬਰ 8, ਚੋਆ ਚੰਦਨ ਮਰਦਨ ਅੰਗਾ। ਇਹ ਵੀ ਭਗਤ ਸ਼ਬਦ ਜਿਹੜਾ ਭਗਤ ਕਬੀਰ ਜੀ ਦੀ ਰਚਨਾ। ਇਸ ਸ਼ਬਦ ਦਾ ਵਿਸ਼ਾ ਸਰੀਰ ਅਤੇ ਸੰਸਾਰਿਕ ਜਿਹੜੇ ਪਦਾਰਥ ਨੇ ਉਹਨਾਂ ਦੀ ਨਾਸ਼ਮਾਨਤਾ, ਮਤਲਬ ਕਿ ਜਿਹੜੇ ਸਾਰੇ ਮਟੀਰੀਅਲ ਨੇ, ਉਹ ਸਾਰਿਆਂ ਨੇ ਹਰ ਇੱਕ ਨੇ ਨਾਸ਼ ਹੋਣਾ, ਹਰ ਇੱਕ ਦਾ ਵਿਨਾਸ਼ ਹੋਣਾ ਹੁੰਦਾ ਹੀ ਹੁੰਦਾ। ਇਹ ਚੀਜ਼ ਨੂੰ ਦੱਸ ਕੇ ਮਨੁੱਖ ਨੂੰ ਸਦਾ ਥਿਰ ਪ੍ਰਭੂ ਦੇ ਨਾਮ ਸਿਮਰਨ ਵੱਲ ਲੱਗਣ ਦੀ ਪ੍ਰੇਰਨਾ ਦੇਣਾ ਹੈ। ਮਤਲਬ ਕਿ ਇਹਦਾ ਵਿਸ਼ਾ ਇਹ ਆ ਕਿ ਵੀ ਜਿਹੜਾ ਸਰੀਰ ਆ ਆਪਣਾ ਅਤੇ ਜਿਹੜੇ ਸੰਸਾਰਿਕ ਪਦਾਰਥ ਨੇ, ਇਹਨਾਂ ਨੇ ਇੱਕ ਨਾ ਇੱਕ ਦਿਨ ਖਤਮ ਹੋਣਾ ਹੀ ਹੋਣਾ, ਜਿਸ ਕਰਕੇ ਆਪਾਂ ਨੂੰ ਮਨੁੱਖਾ ਜਨਮ ਆ ਜਿਹੜੇ ਕਿ ਵਿਅਰਥ ਨਹੀਂ ਗਵਾਉਣਾ ਚਾਹੀਦਾ, ਸਗੋਂ ਆਪਾਂ ਨੂੰ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ, ਪ੍ਰਭੂ ਦੇ ਜਿਹੜਾ ਕਿ ਨਾਮ ਧਿਆਉਣਾ ਚਾਹੀਦਾ। ਭਗਤ ਕਬੀਰ ਜੀ ਕਹਿੰਦੇ ਨੇ ਕਿ ਜਿਸ ਸਰੀਰ ਨੂੰ ਅਸੀਂ ਚੰਦਨ ਦੀ ਲੇਪ ਕਰਕੇ ਜਿਹੜੇ ਸਵਾਰਦੇ ਹਾਂ, ਮਤਲਬ ਕਿ ਆਪਣੇ ਆਪ ਨੂੰ ਵਧੀਆ ਕਰਦੇ ਰਹਿੰਦੇ ਹਾਂ, ਉਹ ਅੰਤ ਕੀ ਆ, ਲੱਕੜਾਂ ਦੇ ਵਿੱਚ ਸੜ ਜਾਂਦਾ। ਆਪਣਾ ਸਰੀਰ ਆ ਜਦੋਂ ਡੈੱਡ ਹੋ ਜਾਂਦਾ ਤਾਂ ਇਹ ਡੈੱਡ ਬੋਡੀ ਹੈ ਜਿਹੜੀ ਕਿ ਉਹਨੂੰ ਲੱਕੜਾਂ ਦੇ ਵਿੱਚ ਸਾੜ ਦਿੱਤਾ ਜਾਂਦਾ, ਜਿਹਨੂੰ ਕਦੇ ਅਲੱਗ-ਅਲੱਗ ਤਰੀਕੇ ਦੇ ਆਪਾਂ ਕੋਈ ਪਰਫਿਊਮ ਲਾਉਂਦਾ ਹੈ ਨਾ, ਕੋਈ ਕਿਸੇ ਤਰੀਕੇ ਦਾ, ਮਤਲਬ ਕਿ ਆਪਾਂ ਬੋਡੀ ਨੂੰ ਸ਼ਿੰਗਾਰਦੇ ਰਹਿੰਦੇ ਹਾਂ। ਇਸ ਕਰਕੇ ਇਸ ਸਰੀਰ ਦਾ ਮਾਣ, ਠੀਕ ਹੈ, ਹੰਕਾਰ ਅਤੇ ਮੋਹ ਝੂਠਾ। ਇਸ ਸੰਸਾਰ ਦੇ ਵਿੱਚ ਆ ਕੇ ਮਨੁੱਖ ਰਾਤ ਸੁੱਤਿਆਂ ਗੁਜ਼ਾਰ ਦਿੰਦੇ ਨੇ ਅਤੇ ਦਿਨੇ ਕੰਮ ਧੰਦਿਆਂ ਵਿੱਚ ਲੱਗੇ ਰਹਿੰਦੇ ਨੇ, ਅਤੇ ਅਜਿਹੇ ਵੀ ਨੇ ਜੋ ਮੂੰਹ ਦੇ ਵਿੱਚ ਪਾਨ ਪਾ ਕੇ ਚਬਾਉਂਦੇ ਰਹਿੰਦੇ ਨੇ, ਹੱਥਾਂ ਦੇ ਵਿੱਚ ਬਾਜਾਂ ਦੀਆਂ ਡੋਰਾਂ ਫੜ ਕੇ ਸ਼ਿਕਾਰ ਖੇਡਣ ਦੇ ਵਿੱਚ ਮਸਤ ਰਹਿੰਦੇ ਨੇ। ਅਜਿਹੇ ਬੰਦੇ ਅੰਤ ਦੇ ਵਿੱਚ ਮਰਨ ਸਮੇਂ ਚੋਰਾਂ ਵਾਂਗ ਬੰਨ੍ਹੇ ਜਾਂਦੇ ਨੇ। ਪਰੰਤੂ ਜਿਹੜਾ ਮਨੁੱਖ ਸਤਿਗੁਰ ਦੀ ਮੱਤ ਲੈ ਕੇ ਪ੍ਰੇਮ ਨਾਲ ਪ੍ਰਭੂ ਦੇ ਗੁਣ ਗਾਉਂਦਾ ਅਤੇ ਉਹ ਸੁੱਖ ਮਾਣਦਾ, ਸੁੱਖ ਉਹਨੂੰ ਮਿਲਦੇ ਰਹਿੰਦੇ ਨੇ। ਉਹ ਆਪਣੇ ਹਿਰਦੇ ਵਿੱਚ ਨਾਮ ਦੀ ਖੁਸ਼ਬੂ ਵਸਾ ਲੈਂਦਾ। ਇਸ ਕਰਕੇ ਮਨੁੱਖ ਨੂੰ ਅਗਿਆਨਤਾ ਛੱਡ ਕੇ ਸਦਾ ਥਿਰ ਪਰਮਾਤਮਾ ਦਾ ਜਿਹੜਾ ਨਾਮ ਸਿਮਰਨ, ਉਹ ਹਮੇਸ਼ਾ ਰਹਿਣ ਵਾਲਾ, ਠੀਕ ਆ। ਬਾਕੀ ਆਪਣਾ ਪਦਾਰਥਿਕ ਸੰਸਾਰਕ ਪਦਾਰਥ ਨੇ ਜਿਹੜੇ ਜਾਂ ਮਨੁੱਖਾ ਦੇਹੀ ਆ, ਇਹਨਾਂ ਨੇ ਖਤਮ ਹੋ ਜਾਣਾ, ਲੇਕਿਨ ਜਿਹੜਾ ਪ੍ਰਭੂ ਦਾ ਨਾਮ ਸਿਮਰਨ ਆ ਉਹ ਹਮੇਸ਼ਾ ਅਮਰ ਰਹਿਣਾ, ਜੋ ਸਦਾ ਥਿਰ ਰਹਿਣ ਵਾਲਾ। ਅਤੇ ਪਰ ਦੁਨੀਆ ਦੇ ਜਿਹੜੇ ਬਾਕੀ ਸਾਰੇ ਸੰਸਾਰਕ ਪਦਾਰਥ ਨੇ, ਜੰਜਾਲ ਹੈ, ਇਹ ਸਾਰਾ ਨਾਸ਼ ਹੋ ਜਾਣ ਵਾਲਾ। ਜਿਸ ਕਰਕੇ ਆਪਾਂ ਨੂੰ ਅਗਿਆਨਤਾ ਛੱਡ ਕੇ ਪਰਮਾਤਮਾ ਦੇ ਸਿਮਰਨ ਵੱਲ ਲੱਗਣਾ ਚਾਹੀਦਾ। ਕੇਂਦਰੀ ਭਾਵ, ਮਨੁੱਖ ਨੂੰ ਆਪਣੇ ਸਰੀਰਕ ਮੋਹ, ਸਰੀਰ ਦੇ ਨਾਲ ਮੋਹ ਨਹੀਂ, ਸੰਸਾਰ ਦੇ ਜਿਹੜੇ ਐਸ਼ੋ ਆਰਾਮ ਨੇ ਅਤੇ ਕੰਮ ਧੰਦਿਆਂ ਦੇ ਵਿੱਚ ਮਸਤ ਹੋ ਕੇ ਪ੍ਰਭੂ ਨਾਮ ਨੂੰ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਸੰਸਾਰ ਦੀ ਹਰ ਇੱਕ ਚੀਜ਼ ਨੇ ਨਾਸ਼ ਹੋ ਜਾਣਾ। ਹਰ ਇੱਕ ਚੀਜ਼ ਹੈ ਜਿਹੜੀ ਕਿ ਸੰਸਾਰ ਦੇ ਵਿੱਚ ਨਾਸ਼ ਹੋਣ ਵਾਲੀ ਆ ਅਤੇ ਇੱਥੇ ਹੀ ਰਹਿ ਜਾਂਦੀ ਆ। ਇਸ ਕਰਕੇ ਮਨੁੱਖ ਨੂੰ ਸਤਿਗੁਰ ਦੀ ਮੱਤ ਲੈ ਕੇ ਸਦਾ ਥਿਰ ਜਿਹੜਾ ਪਰਮਾਤਮਾ ਦਾ, ਸਦਾ ਥਿਰ ਕੀ ਹੋ ਗਿਆ, ਅਮਰ, ਹਮੇਸ਼ਾ ਜਿਹੜੇ ਕਿ ਰਹਿਣ ਵਾਲਾ ਪਰਮਾਤਮਾ ਪ੍ਰਭੂ ਦਾ ਨਾਮ ਸਿਮਰਨ ਕਰਨਾ ਚਾਹੀਦਾ।